ਬਟਾਲਾ ਦਾਣਾ ਮੰਡੀ ਚ 2 ਕਰੋੜ 30 ਲੱਖ ਨਾਲ ਬਣੇਗਾ ਨਵਾਂ ਛੱਡ ਇਲਾਕੇ ਦੇ ਕਿਸਾਨਾਂ ਨੂੰ ਮਿਲੇਗੀ ਵੱਡੀ ਸਹੂਲਤ ਅਮਨ ਛੇਰ ਸਿੰਘ ਸ਼ੈਰੀ ਐਮ ਐਲ ਏ ਬਟਾਲਾ ਨੇ ਰੱਖਿਆ ਨੀ ਪੱਥਰ ਬਟਾਲਾ ਦਾਣਾ ਮੰਡੀ ਵਿੱਚ ਨਵੇਂ ਛੱਡ ਨੂੰ ਬਣਾਉਣ ਨੂੰ ਲੈ ਕੇ ਅਮਨ ਛੇਰ ਸਿੰਘ ਸ਼ੈਰੀ ਵੱਲੋਂ ਨੀ ਪੱਥਰ ਰੱਖਿਆ ਗਿਆ ਉਹਨਾਂ ਨੇ ਦੱਸਿਆ ਕਿ ਬੜੇ ਚਿਰ ਤੋਂ ਲੋਕਾਂ ਦੀ ਮੰਗ ਸੀ ਕਿ ਦਾਣਾ ਮੰਡੀ ਦਾ ਨਵਾਂ ਛੱਡ ਤਿਆਰ ਕੀਤਾ ਜਾਵੇ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਇਸ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਜਲਦੀ ਹੀ 2 ਕਰੋੜ ਦੀ ਲਾਗਤ ਨਾਲ ਬਟਾਲਾ ਦਾਣਾ ਮਿੱਟੀ ਦਾ ਨਵਾਂ ਛੱਡ ਤਿਆਰ ਕੀਤਾ ਜਾਵੇਗਾ ਇਸ ਮੌਕੇ ਬਟਾਲਾ ਮਾਰਕੀਟ ਕਮੇਟੀ ਦੇ ਮਨਕ ਮੈਤਾ ਵੀ ਉੱਥੇ ਮੌਜੂਦ ਸਨ ਜਿਨ੍ਹਾਂ ਨੇ ਅਮਨ ਸ਼ੇਰ ਸਿੰਘ ਸ਼ਰੀ ਕਲਚੀ ਦਾ ਤਾਦਿਲ ਤੋਂ ਧੰਨਵਾਦ ਕਰਦਿਆ ਕਿ ਇਸ ਨਾਲ ਕਿਸਾਨਾਂ ਨੂੰ ਵੱਡੀ ਸਹੂਤ ਮਿਲ ਜਾ ਰਹੀ ਹੈ ਜੋ ਕਿ ਲੰਮੇ ਸਮੇਂ ਤੋਂ ਕਦੀ ਮੰਗ ਸੀ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਛੱਡਾਂ ਦੀ ਕਿਉਂਕਿ ਜਦੋਂ ਬਰਸਾਤ ਆਉਂਦੀ ਸੀ ਜੋ ਨਾਕਨਕ ਆਉਂਦੀ ਸੀ ਤੇ ਸਾਡੇ ਜਿਹੜੇ ਆੜਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬ ਅਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਤਿਆ ਪਾਸ਼ਾ ਬਰਸਾਤ ਨਾ ਪਾਈਂ ਫਸਲ ਖਰਾਬ ਹੋ ਜਾਵੇ ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ ਜਦੋਂ ਵੀ ਮੇਰੇ ਕੋਲ ਆਏ ਨੇ ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਣ ਪਰ ਅੱਜ ਲੰਮੇ ਅਰਸੇ ਤੋਂ ਬਾਅਦ ਮਾਨ ਜੋ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵੇਲੇ ਵੀ ਵਿਦਿਆ ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਸਮੁੱਚੀ ਟੀਮ ਸਾਡੀ ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੋਣੀ ਜਿਹੜੇ ਮੰਡੀਪੁਰ ਦੇ ਐਸਸੀ ਨੇ ਮੈਂ ਸਮੁੱਚੀ ਅੱਜ ਸਾਰੀ ਆੜਤੀਏ ਪਾਈਚਾਰਿਆਂ ਨੂੰ ਮੁਬਾਰਕਾਂ ਵੀ ਦਿਨਾ ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ 2 ਕਰੋੜ ਦੀ ਲਾਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ। ਔਰ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈਡ ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈਡਾਂ ਦੇ ਵਿੱਚੋਂ ਆਪਾਂ ਬਚਾਇਆ ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ ਅੱਗੇ ਬਜਟ ਨਹੀਂ ਹੁੰਦੀ। ਅੱਗੇ ਖਰਚੇ-ਖਰਚਾ ਹੁੰਦਾ ਸੀ। ਪਰ ਹੁਣ ਆਪਾਂ ਉਹਨਾਂ ਚੋਂ ਵੀ ਬਜਟ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਕਰਨ ਦੇ ਉਪਰਾਲਾ ਕਰ ਰਿਹਾ ਸਰ ਹੁਣ ਦੇਖੋ ਮੈਨੂੰ ਤੇ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ 'ਚ ਲੈ ਕੇ ਜਾਵਾਂ ਪਰ ਇੱਕ ਗੱਲ ਕਲੀਅਰ ਆ ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ ਠੀਕ ਹੈ ਜੀ ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜਮਾ ਖਰਾਬ ਹੈ ਤੇ ਤੇ ਦਵਾਈ دارو ਦੀ ਵੀ ਲੋੜਾ ਵੀ ਜਰੂਰ ਪਹੁੰਚਾ ਦੇਾਂਗੇ ਸਾਨੂੰ ਦੱਸ ਦਿਓ ਸੋ ਕਹਿਣ ਦਾ ਪਾਵੇ ਇੱਕ ਟੀਮ ਆ ਟੀਮ ਵਰਕ ਆ ਉਹ ਵੀ ਆਪਣੇ ਪਰਿਵਾਰ ਦੇ ਜੀ ਨੇ ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ 'ਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ ਜੇ ਮੈਂ ਕਹਾਂ ਵੀ ਇਹਦੇ 'ਚ ਮਾਨਿਕ ਮਹਤੇ ਦਾ ਯੋਗਦਾਨ ਆ ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ ਇਹ ਉਹਨਾਂ ਦਾ ਯੋਗਦਾਨ ਆ ਇਹ ਸਾਰਾ ਸ਼ਰੇ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਆ ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ ਬਸ ਉਹ ਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਅ ਥੋੜੀ ਦਿਖ ਨਜ਼ਰ ਆ ਰਹੀ ਐ ਵੇਖਣ ਨੂੰ ਤਰੱਕੀ ਚ ਜਾ ਰਿਹਾ ਐ ਇਹ ਉਹੀ ਮੇਨ ਮਕਸਦ ਐ ਉਹ ਅ ਵਿਕਾਸ ਤੇ ਤੁਹਾਡੇ ਸਾਹਮਣੇ ਜਦੋਂ ਮੈਂ ਬਟਾਲੇ ਦਾ ਐਮ ਐਲ ਏ ਬਣ ਕੇ ਆਇਆ ਉਦੋਂ ਮੂੰਹੋਂ ਬੋਲਾਂ ਬੋਲਦੀਆਂ ਤਸਵੀਰਾਂ ਸੀ ਆਹੋ ਡੇਰਾ ਰੋਡ ਆ ਜਿਹਦੇ ਚ ਇੱਕ ਇੱਕ ਫੁੱਟ ਡੂੰਘੇ ਟੋਏ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਆਉਂਦੇ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ ਇੱਥੇ ਰਾਹ ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਐ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਐ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਚੱਲਦੀਆਂ ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ ਤੁਹਾਡੇ ਸਾਹਮਣੇ ਸਟੈਪ ਬਾਈ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾ ਪੱਤਾ ਨਹੀਂ ਖਿਲਦਾ ਜਦੋਂ ਤੁਹਾਡੇ ਸਾਥੀ ਚੰਗੇ ਹੋ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋਣ ਤੇ ਪਰਮਾਤਮਾ ਆਪੇ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ ਵੱਡੇ ਭਰਾ ਸਾਰੇ ਅਫਸਰ ਲੱਗੇ ਨੇ ਸੋ ਖੁਸ਼ੀ ਆ ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ ਸਮੂਥੀ ਟੀਮ ਆ ਪ੍ਰਧਾਨ ਲੱਗੇ ਨੇ ਸਾਰੇ ਕਿਉਂਕਿ ਇਹ ਮਿਹਨਤ ਕਸ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਰੂਪ ਰੂਪ ਆ ਦੇਖੋ ਜੀ ਇਹ ਤੋਹਫਾ ਕਲਾ ਮੰਡੀ ਲੋਣੀ ਸਾਡੇ ਜਰੋਦੇ ਸਾਡੇ ਮਾਨਜੋਗ ਐਮਬਲ ਨੇ ਸਾਫ ਸ਼ਹਿਰੀ ਕਲਸੀ ਨੇ ਬਟਾਲੇ ਦੀ ਹੋਂਦ ਸਾਂਭੀ ਹੈ ਬਟਾਲੇ ਨੂੰ ਤੋਹਫੇ ਦੇ ਤੋਹਫੇ ਗਫੇ ਤੇ ਗਫੇ ਮਿਲ ਰਹੇ ਨੇ ਸੋ ਜੋ ਸਾਡੇ ਸੀਐਮ ਸਾਫ ਸਰਦਾਰ ਭਵਨ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਨਵੀਰ ਅਰਵਿੰਦ ਕੇਜੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਾਉਣਾ ਤੇ ਉਸ ਦੀ ਲੜੀ ਤਹਿਤ ਅੱਜ ਪਟਾਲਾ ਮੰਡੀ ਦੇ ਵਿੱਚ ਦੋ ਸ਼ੈੱਡ ਦਾ ਤੁਗਾਟਨ ਕੀਤਾ 75x200 ਫੁੱਟ ਦਾ ਦੋ ਸ਼ੈੱਡਾਂ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਹਦਾ ਤੁਗਾਟਨ ਕੀਤਾ ਗਿਆ ਜਿਹਦੇ ਵਿੱਚ ਕੀ ਆਪਾਂ ਅਧੀਦ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀਗੀ ਕਿਉਂਕਿ ਇਹ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਹੈ ਤੇ ਬੜੀ ਨੇੜ ਸੀਗੀ ਬੜੀ ਜ਼ਰੂਰ ਸੀਗੀ ਕਿਸਾਨਾਂ ਨੂੰ ਵੀ ਤੇ ਆਰਤੀਆਂ ਨੂੰ ਵੀ ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤਨੇ ਕਿਤੇ ਉਹ ਜਦੋਂ ਬਾਰਿਸ਼ ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ ਜਿਹਦੇ ਕਰਕੇ ਕਿਸਾਨ ਨੂੰ ਵੀ ਥੋੜਾ ਕਾੜ ਲੱਗਦਾ ਸੀਗਾ ਜਿਹਦੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਹੈ ਮੰਡੀ ਦੇ ਵਿੱਚ ਅੱਜ ਜਿਹੜੇ ਦੋ ਮੰਡੀ ਦੇ ਛੱਡਾਂ ਦਾ ਤੁ ਘਾਟਨ ਕਰ ਦਿੱਤਾ ਗਿਆ ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੇ ਕਿ ਰਾਹਤ ਦਾ ਸਾਗ ਨੂੰ ਵੇਖ ਨੂੰ ਮਿਲੇਗਾ ਦੇਖੋ ਜੀ ਇਹ 75 ਸਾਲਾਂ ਨੇ ਉਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਸ਼ਿਆਸਾਂ ਨੂੰ ਆਂਦੀ ਲੋੜਨਾ ਪੈਂਦੀ ਤੁਸੀਂ ਬਟਾਲੇ ਦੇ ਵਿੱਚ ਮੈਂ ਅੱਗੇ ਵੀ ਤੁਸੀਂ ਉਹਦੇ ਨੇ ਆਪਾਂ ਹਸਲੀਪੁਰ ਤੇ ਤੁ ਘਾਟਨ ਕਰ ਰਹੇ ਸੀਗੇ ਮੈਂ ਤੁਹਾਨੂੰ ਉਹ ਦਿਨ ਵੀ ਕਿਹਾ ਸੀਗਾ ਕਿ ਅਸੀਂ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ ਕਿਉਂ ਕਿ ਸਾਡੇ ਲਈ ਜਿਹੜਾ ਸਾਡਾ ਲੋਕ ਹੈ ਸਾਡਾ ਪਰਿਵਾਰ ਹੈ ਤੁਸੀਂ ਸਾਡੇ ਪੱਤਰਕਾਰ ਭਰਾ ਜੀ ਤੁਸੀਂ ਸਾਡਾ ਪਰਿਵਾਰ ਹੋ ਅਸੀਂ ਨਾ ਤੁਹਾਨੂੰ ਪੱਤਰਕਾਰ ਸਮਝਦੇ ਨਾ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਨਾ ਸ਼ੈਰੀ ਭਾਈ ਨੂੰ ਐਮਐਲਏ ਸਮਝਦੇ ਇਹ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹਾਂ ਬਟਾਲੇ ਦੇ ਵਿੱਚ ਤਾਂ ਜੋ ਕਿ ਇੱਕ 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 ਇਨਸਾਨ ਦਾ ਇੱਕ ਇੱਕ ਬੰਦੇ ਦਾ ਇੱਕ ਇੱਕ ਆਪਣੇ ਔਰਤ ਦਾ ਜਿਹੜਾ ਚੱਲਿਆ ਕਦਮ ਸਾਡੇ ਲਈ ਸਿਰ ਮੱਥੇ ਆ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਚੇਅਰਮੈਨ ਜਾਂ ਐਮਐਲਏ ਬਣਿਆ ਤੇ ਅੱਜ ਜੀ ਅਸੀਂ ਲੋਕਾਂ ਦੀ ਵਿੱਚ ਰਹਿ ਕੇ ਲੋਕਾਂ ਦਾ ਕੰਮ ਨਾ ਕਰ ਪਾਇਆ ਤੇ ਸਾਡਾ ਕੋਈ ਮੁੱਲ ਨਹੀਂ ਐਮਐਲਏ ਚੇਅਰਮੈਨ 'ਚ ਕੋਈ ਵੀ ਚੀਜ਼ ਬਣਦਾ ਸੋ ਹਮੇਸ਼ਾ ਪਰਮਾਤਮਾ ਅੱਗੇ ਇੱਕੋ ਚੀਜ਼ ਮੰਗੀ ਦੀ ਹੈ ਕਿ ਹਮੇਸ਼ਾ ਸਾਨੂੰ ਤੁਹਾਨੂੰ ਦੁਸਤੀ ਬਖਸ਼ੀ ਤਾਂ ਜੋ ਅਸੀਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਜਿਹੜੇ ਸਾਡੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਹਮੇਸ਼ਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦਈਏ ਦੇਖੋ ਜੀ ਅੱਜ ਦੋ ਛੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਇਕ ਸਾਨਾਂ ਨੂੰ ਰਿਲੀਵ ਮਿਲੀ ਆ ਆਰਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਦਾਰਾਂ ਨੂੰ ਮਿਲੀ ਆ ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਸ਼ੈੱਡ ਬੰਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ ਕਿਉਂਕਿ بارش ਦੇ ਵਿੱਚ ਬਾਹਰ ਜਿਹੜਾ ਆ ਫੂਡ ਉਹ ਭੇਜ ਜਾਂਦਾ ਹੀ ਖਰਾਬ ਹੋ ਜਾਂਦਾ ਸੀ ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਹੁੰਦੀ ਸੀ ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਸ਼ੈੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੇ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਸ਼ੈੱਡ ਬਣਾਏ ਆ ਉਹਨਾਂ ਦੇ ਨਾਲ ਤੁਸੀਂ ਜਿਹੜਾ 4.5 ਸਾਲ ਦਾ ਜਾਂ 3.5 ਸਾਲ ਦਾ ਕਾਰਜਕਾਲ ਆ ਉਹਦੇ ਵਿੱਚ ਤੁਸੀਂ ਹ ਸਕੁਅਰ ਫੁੱਟ ਜਿੰਨੇ ਵੀ ਤਾਂ ਸਾਡੇ ਸ਼ੈੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ ਇਮਾਨਦਾਰ ਚੇਅਰਮੈਨ ਸਾਹਿਬ ਐਮ ਐਲ ਏ ਨੂੰ ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦ ਸਕਦੇ ਆ ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਸੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜਦੇ ਸੀ ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦਲਿਆ ਤੇ ਮੈਂ ਆਖਰ ਇਹ ਹੀ ਦੱਸਦਾ ਉਹ ਨਾ ਵੀ ਗਾਂਧੀ ਚੌਕ ਦੇ ਵਿੱਚ ਜਿਹੜੇ ਹਾਰਿਆ ਨਾ ਉਹਨਾਂ ਦੇ ਰੰਗ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ ਚੌੜੀਆਂ ਛੜਕਾਂ ਟਾਉਣ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ ਮੰਡੀ ਦੇ ਕਾਰਜ ਹੋਰ ਪਤਾ ਨਹੀਂ ਕਿੰਨੇ ਜਿਹੜੇ ਆ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ ਬਹੁਤ ਹੀ ਵਧੀਆ ਆ ਜੰਗ ਬੰਦਾ ਆ ਬਹੁਤ ਦੂਰ ਪਹੁੰਚੇਗਾ ਤੇ ਪਰਮਾਤਮਾ ਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ ਬਟਾਲੇ ਨੂੰ ਜਿੱਥੇ ਵੀ ਆਸ ਆ ਇਹ ਰਾਤ ਦਿਨ ਉਹਨਾਂ ਦੀ ਸ਼ੁਰੂਆਤ ਕਰਨਗੇ। ਧੰਨਵਾਦ ਆਪਾਂ ਚੇਅਰਮੈਨ ਸਾਹਿਬ ਨੇ ਜਿਨ੍ਹਾਂ ਨੇ ਤਣੋਂ ਮਣੋਂ ਆਪਣਾ ਜੋਰ ਲਾ ਕੇ ਆਪਣੇ ਐਮਐਲਏ ਸਾਹਿਬ ਨੂੰ ਅਪਰੋਚ ਕਰਕੇ ਜਿਹੜੇ ਅੱਜ ਹਾਂ ਦੋ ਛੱਡ ਦੋ ਛੱਡ ਕੇ ਇਹਨਾਂ ਨੂੰ ਪਹਿਲਾਂ ਵੀ ਛੱਡ ਦਿੱਤੇ ਇਹਨਾਂ ਨੇ। ਤੇ ਜਦੋਂ ਦੀ ਸਰਕਾਰਾਂ ਆਈ ਆ ਐਮਐਲਏ ਸਾਹਿਬ ਚੇਅਰਮੈਨ ਸਾਹਿਬ ਜਿਹਦੋਂ ਨੇ ਆਪਣਾ ਅਹੁਦਾ ਸੰਭਿਆ ਇਹਨਾਂ ਨੇ ਰਾਤ ਦਿਨ ਇੱਕ ਕਰਕੇ ਜੱਟਾਂ ਨੂੰ ਹੀ ਚੰਗਾ ਭਾਅ ਦਵਾਇਆ ਵਾ। ਵਧੀਆ ਫਸਲ ਵੀ ਕੀ ਆ। ਹਰ ਇੱਕ ਪੱਖੋਂ ਇਹਨਾਂ ਨੇ ਆਪਣਾ ਇਹ ਨਹੀਂ ਕਦੀ ਇਹਨਾਂ ਨੇ ਕਿਹਾ ਵੀ ਮੈਂ ਚੇਅਰਮੈਨ ਆ ਜਾਂ ਕਿਸੇ ਦੀ ਚੀਜ਼ ਤੇ ਜਦੋਂ ਵੀ ਲੋੜ ਪੈਂਦੀ ਆ ਜ਼ਿੰਮੇਦਾਰਾਂ ਨੂੰ ਇਹ ਹਾਜ਼ਰ ਹੁੰਦੇ ਆ ਅਸੀਂ ਤਹਿ ਦਿਲੋਂ ਧੰਨਵਾਦ ਆ ਮੰਡੀ ਸਾਰੀ ਵੱਲੋਂ ਪ੍ਰਧਾਨ ਆਪਣੀ ਆਰਤੀਆਂ ਵੱਲੋਂ ਜਿਨ੍ਹਾਂ ਨੇ ਚੇਅਰਮੈਨ ਸਾਹਿਬ ਤੇ ਐਮਐਲਏ ਸਾਹਿਬ ਨੇ ਜਿਹੜੇ ਸਾਾਨੂੰ ਦੋਸ਼ ਛੱਡ ਦਿੱਤੇ ਆ ਸਾਾਨੂੰ ਹੋਰ ਵੀ ਯਕੀਨ ਆ ਕਿ ਜਿੰਨਾ ਚਿਰ ਜਿੰਨਾ ਚਿਰ ਇਹ ਸਰਕਾਰ ਆ ਜਿੰਨਾਂ ਦਾ ਪੂਰਾ ਜੋਰ ਲਾ ਕੇ ਜਿਹੜੇ ਰਹਿੰਦੇ ਕੰਮ ਆ ਉਹ ਵੀ ਸਾਡੇ ਦੂਰੇ ਹੋਣਗੇ ਧੰਨਵਾਦ ਦੀਆਂ ਤਹਿ ਦਿਲੋਂ ਇਹਨਾਂ ਦਾ ਚੇਅਰਮੈਨ ਸਾਹਿਬ ਦਾ ਤੇ ਐਮਐਲਏ ਸਾਹਿਬ